ਤੁਸੀਂ ਪਾਓਗੇ, ਤੁਸੀਂ ਅਲੱਗ ਦੇਖੋਗੇ ਆਪਣਾ ਖੇਤ ਦਾ ਜਿਹੜੀ ਰੰਗਤ ਹੈ ਉਹ ਵੀ ਅਲੱਗ ਦੇਖੋਗੇ। ਠੀਕ ਹੈ? ਤੇ ਪਹਿਲੀ ਤੁਸੀਂ ਮਤਲਬ ਜ਼ਿਆਦਾ ਕੱਲੇ ਲੈਣ ਵਾਸਤੇ, ਜ਼ਿਆਦਾ ਬੂਟਾ ਕਰਨ ਵਾਸਤੇ ਪਹਿਲੀ ਦਵਾਈ ਜਿਹੜੀ ਹੈ ਉਹ ਸਾਡੀ ਆਉਂਦੀ ਹੈ ਕੁੱਕਲ। ਇਹ ਮਾਈਕਰੋ ਨਿਊਟ੍ਰੀਐਂਟ ਔਰ ਕਾਰਬਨ ਜਿਹੜੀ ਮਤਲਬ ਆਰਗੈਨਿਕ ਕਾਰਬਨ ਜਿਹੜੀ ਰੂੜੀ ਜਿਹਦੇ ਨਾਲ ਮਤਲਬ ਤਿਆਰ ਹੁੰਦੀ ਹੈ, ਉਸ ਤੋਂ ਤਿਆਰ ਕੀਤੀ ਗਈ ਦਵਾਈ ਹੈ। ਠੀਕ ਹੈ ਜੀ? ਇਹ ਤੁਸੀਂ ਪਾਣੀ ਹੈ, ਇਹ ਜ਼ਿਆਦਾ ਜ਼ਿਆਦਾ ਬੂਟੇ ਦਿੰਦੀ ਹੈ। ਔਰ ਜਿਹੜੀ ਸਟ੍ਰੈਸ ਆ ਜਾਂਦੀ ਹੈ ਖੇਤ ਦੇ ਵਿੱਚ, ਸਟ੍ਰੈਸ ਦਾ ਮਤਲਬ ਜਿਵੇਂ ਮੰਨ ਲਓ ਸੋਕਾ ਪੈ ਗਿਆ ਤੇ ਇੱਕਦਮ ਝਟਕਾ ਲੱਗਦਾ ਖੇਤ ਨੂੰ, ਉਹ ਵੀ ਨਹੀਂ ਲੱਗਣ ਦੇਗੀ। ਜਾਂ ਜ਼ਿਆਦਾ ਪਾਣੀ ਦੇ ਨਾਲ ਵੀ ਝਟਕਾ ਲੱਗ ਜਾਂਦਾ ਖੇਤ ਨੂੰ, ਉਹ ਵੀ ਨਹੀਂ ਲੱਗਣ ਦੇਗੀ, ਕਿਉਂਕਿ ਇਹ ਤਾਕਤ ਭਰ ਦਿੰਦੀ ਹੈ ਬੂਟੇ ਦੇ ਵਿੱਚ ਦਵਾਈ। ਤੇ ਦਵਾਈ ਦਾ ਨਾਮ ਹੈਗਾ ਕੁੱਕਲ। 5 ਕਿਲੋ ਪ੍ਰਤੀ ਏਕੜ ਯੂਰੀਆ ਦੇ ਵਿੱਚ ਮਿਲਾ ਕੇ ਤੁਸੀਂ ਬਸ ਛੱਟਾ ਮਾਰਨਾ। ਯੂਰੀਆ ਪਾ ਦਿੱਤੀ ਹੈ ਤੁਸੀਂ, ਰੇਤ ਵਿੱਚ ਮਿਲਾ ਕੇ ਪਾ ਸਕਦੇ ਹੋ, ਮਿੱਟੀ ਮਿਲਾ ਕੇ ਛੱਟਾ ਲਾ ਸਕਦੇ ਹੋ। ਠੀਕ ਹੈ? ਠੀਕ ਹੈ। ਤਾਂ ਹੁਣ ਆਪਾਂ ਜਿਹੜੀਆਂ ਅੱਗੇ ਪੱਤਾ ਲਪੇਟ, ਗੋਭ ਦੀ ਸੁੰਡੀ, ਗਾਲੇ ਦੀ ਅਵਸਥਾ ਦੀ ਗੱਲ ਕਰਾਂਗੇ। ਉਹਦੇ ਵਾਸਤੇ ਅਸੀਂ ਨਾ ਦੋ ਪ੍ਰੋਡਕਟ ਮਤਲਬ ਕਿ ਦਿੱਤੇ ਨੇ ਐਸਐਸਆਰ, ਜਿਹੜੀ ਮੈਂ ਕਹਿਣੀ ਨਵੀਂ ਨਵੀਂ ਡਾਕਟਰ ਟੈਕਨੋਲੋਜੀ ਲੈ ਕੇ ਆਏ ਆ। ਉਹਦਾ ਅਸੀਂ ਨਾ ਥੋੜਾ ਜਿਹਾ ਮਤਲਬ ਕਿ ਇੱਥੇ ਨਾ ਇਨੋਗ੍ਰੇਸ਼ਨ ਟਾਈਪ ਉਦਘਾਟਨ ਕਰਾਂਗੇ, ਫਿਰ ਉਹਦੇ ਬਾਰੇ ਦੱਸਾਂਗੇ। ਤੇ ਮੈਂ ਕੁਝ ਫਾਰਮਰਾਂ ਨੂੰ ਬੋਲਾਂਗਾ ਕਿ ਤੁਸੀਂ ਆਓ ਪਲੀਜ਼, ਆਪਾਂ ਮਤਲਬ ਇੱਕ ਵਾਰ ਦਵਾਈਆਂ ਦਾ ਜਿਹੜਾ ਹੈ, ਆ ਜਾਓ। ਜਿਹੜੀ ਸ਼ੁਰੂਆਤੀ ਸਟੇਜ ਹੈਗੀ ਹੈ, ਉਹਦੇ ਵਾਸਤੇ ਇੱਕ ਜੋੜੀ ਲੈ ਕੇ ਆਏ ਆ। ਇਹਦੇ ਨਾਲ ਤੁਹਾਨੂੰ ਕੀ ਫਾਇਦੇ ਹੋਣ ਵਾਲੇ ਨੇ, ਉਹ ਮੈਂ ਤੁਹਾਡੀ ਗੱਲ ਕਰਾਂਗਾ। ਇਹ ਹੋ ਗਈ ਹੁਣ ਤੁਹਾਡੀ, ਮੈਂ ਪਹਿਲਾਂ ਬੂਟੇ ਨੂੰ ਮਤਲਬ ਜ਼ਿਆਦਾ ਜ਼ਿਆਦਾ ਕੱਲੇ ਕਿੱਦਾਂ ਲੈਣੇ ਨੇ, ਉਹ ਕੁੱਕਲ ਤੋਂ ਲੈਣੇ ਨੇ। ਹੁਣ ਉਹ ਕੱਲੇ ਬਚਾ ਕੇ ਕਿੱਦਾਂ ਰੱਖਣੇ ਨੇ, ਠੀਕ ਹੈ? ਕੱਲੇ ਤੇ ਲੈ ਲਏ, ਉਹ ਤੇ ਮੁੰਜਰਾਂ ਵੀ ਹੋਣੀ ਚਾਹੀਦੀਆਂ ਨਾ, ਬਾਲੀਆਂ ਵੀ ਹੋਣੀ ਚਾਹੀਦੀਆਂ ਨਾ, ਕਿ ਬਸ ਕੱਲੇ ਲੈ ਕੇ ਕੰਮ ਚੱਲ ਜਾਏਗਾ? ਹਾਂਜੀ, ਉਹ ਮੇਨ 35-40 ਦਿਨ ਦਾ ਜਿਹੜਾ ਟਾਈਮ ਹੈਗਾ, ਉਹ ਟਾਈਮ ਹੈਗਾ ਕੱਲੇ ਲੈਣ ਦਾ ਔਰ ਕੱਲੇ ਤੋਂ ਬਾਲੀਆਂ ਵਾਲੀ ਸਥਿਤੀ ਤੱਕ ਪਹੁੰਚਾਉਣ ਦਾ। ਠੀਕ ਹੈ? ਤੇ ਆਪਾਂ ਸਟੈਪ ਬਾਈ ਸਟੈਪ ਮੰਨ ਲਓ ਕਿ ਚੱਲਣਾ ਹੈ। ਬੱਚੇ ਨੂੰ ਆਪਾਂ ਜਦੋਂ ਪੈਦਾ ਹੁੰਦਾ, ਉਸ ਤੋਂ ਬਾਅਦ ਪੜ੍ਹਾਈ ਕਰਦਾ, ਸਿੱਧੀ ਡਿਗਰੀ ਨਹੀਂ ਮੰਨ ਲਓ ਕਰਦਾ। ਤੇ ਪਹਿਲਾਂ ਕੀ ਹੈ, ਹੁਣ ਕੱਲੇ ਲੈ ਲਿਆ, ਅਗਰ ਕੂਕਲ ਤੁਸੀਂ ਪਾਤਾ, ਕੱਲੇ ਬਹੁਤ ਵਧੀਆ ਆ ਜਾਣਗੇ। ਉਸ ਤੋਂ ਬਾਅਦ ਚ ਸਮੱਸਿਆ ਕੀ ਹੁੰਦੀ ਹੈ? ਪੱਤਾ ਲਪੇਟ ਤੇ ਗੋਭ ਦੀ ਸੁੰਡੀ ਆਉਂਦੀ ਹੈ। ਠੀਕ ਹੈ? ਪੱਤਾ ਲਪੇਟ, ਗੋਭ ਦੀ ਸੁੰਡੀ ਦੇ ਲਈ ਸਾਡਾ ਪ੍ਰੋਡਕਟ ਹੈਗਾ ਇਨਸੀਪੀਓ। ਕੀ ਨਾਮ ਹੈ ਪ੍ਰੋਡਕਟ ਦਾ? ਪਹਿਲਾਂ ਤਾਂ ਇਹ ਦੱਸੋ ਕਿ ਪੱਤਾ ਲਪੇਟ ਗੋਭ ਦੀ ਸੁੰਡੀ ਦੇਖੀ ਕਿਸੇ ਨੇ? ਕਿੰਨੇ ਕਿੰਨੇ ਦੇਖੀ ਹੈ? ਸਾਰੇ ਦੇਖੀ ਹੈ? ਦੇਖੀ ਹੈ? ਪੱਕਾ?
ਲਾਸਟ ਤੋਂ last year severe attack ਸੀ।
ਸੀਵੀਅਰ ਅਟੈਕ ਸੀਗਾ।
ਲਾਸਟ ਤੋਂ ਲਾਸਟ।
ਪਰ ਪੱਤਾ ਲਪੇਟ ਤੋਂ ਆਉਣ ਤੋਂ ਪਹਿਲਾਂ ਜਾਂ ਗੋਭ ਦੀ ਸੁੰਡੀ ਆਉਣ ਤੋਂ ਪਹਿਲਾਂ ਪਤਾ ਲੱਗਦਾ ਤੁਹਾਨੂੰ ਕਿ ਆਉਣ ਵਾਲੀ ਹੈਗੀ ਹੈ? ਹੈਂ? ਪਤੰਗੇ ਜੇ ਫਿਰਦੇ ਨੇ, ਫਿਰ ਪਤਾ ਲੱਗਦਾ ਹੈਗਾ। ਠੀਕ ਹੈ? ਤੇ ਅੱਜ ਮੈਂ ਥੋੜਾ ਜਿਹਾ ਤੁਹਾਨੂੰ ਟੈਕਨੀਕਲ ਚੀਜ਼ ਦੱਸਾਂਗਾ।
ਆਹ ਹੈਗੀ ਹੈ ਗੋਭ ਦੀ ਸੁੰਡੀ ਦੀ ਤਿਤਲੀ, ਪਤੰਗਾ। ਇਹ ਦੇਖਿਆ ਖੇਤਾਂ 'ਚ? ਇਹ ਫਿਰਦਾ ਏ, ਇਹ ਪੱਤੇ ਦੇ ਉੱਤੇ ਬੈਠਦਾ ਹੈ, ਠੀਕ ਹੈ। ਉਹ ਤੋਂ ਬਾਅਦ 'ਚ ਫਿਰ ਸ਼ੁਰੂ ਹੁੰਦੀ ਹੈ। ਆਹ ਹੈਗੀ ਹੈ ਪੱਤਾ ਲਪੇਟ ਦੀ ਤਿਤਲੀ, ਆਹ ਵਾਲੀ। ਅਗਰ ਆਹ ਵਾਲੀ ਤਿਤਲੀ ਨੂੰ ਤੁਸੀਂ ਪਤੰਗਾ ਜਿਹਾ ਦੇਖ ਲਿਆ ਤਾਂ ਸਮਝ ਲਓ ਪੱਤਾ ਲਪੇਟ ਆਉਣ ਵਾਲੀ ਹੈ। ਤੇ ਆਹ ਵਾਲਾ ਅਗਰ ਦੇਖ ਲਿਆ ਤੇ ਸਮਝ ਲਿਓ ਆਹ ਜਿਹਦੇ ਉੱਤੇ ਦੋਨਾਂ ਪੰਖਾਂ ਦੇ ਉੱਤੇ ਧੱਬੇ ਨੇ, ਆਹ ਤੇ ਹੈਗੇ ਨੇ, ਇਹ ਦੇਖ ਲਿਆ ਤਾਂ ਸਮਝ ਲਓ ਗੋਭ ਦੀ ਸੁੰਡੀ ਆਉਣ ਵਾਲੀ ਹੈ। ਔਰ ਆਹ ਵਾਲਾ ਦੇਖ ਲਿਆ ਤਾਂ ਸਮਝ ਲਓ ਹੁਣ ਪੱਤਾ ਲਪੇਟ ਆਉਣ ਵਾਲੀ ਹੈ। ਠੀਕ ਹੈ ਜੀ। ਆਹ ਹੈਗੀ ਹੈ ਤਣਾ ਛੇਦਕ ਦੇ ਆਂਡੇ। ਤੁਸੀਂ ਦੇਖੇ ਨੇ ਕਦੀ ਪਤਾ ਗੋਭ ਦੀ ਸੁੰਡੀ ਦੇ ਆਂਡੇ? ਪੱਤੇ ਦੇ ਉੱਤੇ ਆਂਡੇ ਦਿੰਦੀ ਇਸ ਤਰੀਕੇ ਦਾ, ਦੇਖਿਆ ਕਦੀ? ਦੇਖਿਆ ਹੋਣਾ, ਪਰ ਪਤਾ ਹੋ ਸਕਦਾ ਨਾ ਹੋਵੇ ਕਿ ਆਂਡੇ ਹੀ ਨੇ, ਦੇਖਿਆ ਤਾਂ ਜ਼ਰੂਰ ਹੋਏਗਾ। ਆਹ ਉਹਦੀ ਸੁੰਡੀ ਹੈ, ਤੁਹਾਡੇ ਸਾਹਮਣੇ ਵੇਖੀ ਹੈ, ਤਾਂ ਨਾਰਮਲ ਗੱਲ ਹੈ। ਹੁਣ ਮੈਂ ਤੁਹਾਨੂੰ ਦੱਸਦਾ ਅੱਗੇ, ਆਹ ਵੀ ਸੁੰਡੀ ਆ ਤੇ ਜਿਵੇਂ ਅੰਦਰ ਚੱਲ ਜਾਂਦੀ ਆ, ਆਹ ਵੀ ਅੰਦਰ ਦੇਖੋ ਸੁੰਡੀ ਬੈਠੀ ਹੋਈ ਹੈ, ਠੀਕ ਹੈ। ਇਦਾਂ ਦੀ ਹੁੰਦੀ ਹੈ, ਫਿਰ ਪਤਾ ਲੱਗਦਾ ਆਪਾਂ ਨੂੰ। ਆਹੀ ਹੁੰਦਾ ਨਾ ਗੋਭ ਦੀ ਸੁੰਡੀ, ਆਪਾਂ ਕਹਿੰਦੇ ਆ ਗੋਭ ਸੁੱਕ ਗਈ ਹੈ ਇਦਾਂ, ਔਰ ਫਿਰ ਆਪਾਂ ਨੂੰ ਪਤਾ ਲੱਗਦਾ ਗੋਭ ਦੀ ਸੁੰਡੀ ਆ ਗਈ ਹੈ। ਇਦਾਂ ਹੀ ਪਤਾ ਲੱਗਦਾ। ਪਰ ਗੋਭ ਤਾਂ ਉਹਨੇ ਇੱਕ ਹੀ ਵੱਢਣੀ ਸੀਗੀ।
ਸਾਰਿਆਂ ਤੋਂ ਪਹਿਲਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਅਮਨਦੀਪ ਸਿੰਘ ਸਿੰਜੈਂਟਾ ਕੰਪਨੀ ਤੋਂ ਪਿਛਲੇ 3-4 ਸਾਲਾਂ ਤੋਂ ਇਸ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਹਾਂ। ਅੱਜ ਸਾਡਾ ਇੱਥੇ ਕੈਂਪ ਲਾਉਣ ਦਾ ਮੇਨ ਮਕਸਦ ਸੀ ਕਿ ਕਿਸਾਨਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਜਿਹੜੀਆਂ ਹੁਣ ਦੇ ਸਮੇਂ ਦੇ ਵਿੱਚ ਫਸਲ ਚੱਲਦੀ ਪਈ ਹੈ ਝੋਨੇ ਦੀ, ਉਹਨੂੰ ਆਪਾਂ ਬਿਮਾਰੀ ਤੋਂ ਕਿਵੇਂ ਰਹਿਤ ਰੱਖਣਾ, ਜਾਂ ਜੇ ਕੋਈ ਉਹਨੂੰ ਕੋਈ ਬਿਮਾਰੀ ਆਉਂਦੀ ਆ ਤਾਂ ਉਹਦੇ ਲਈ ਆਪਾਂ ਕੀ ਵਰਤੋਂ ਕਰਨੀ ਦਵਾਈ ਦੀ। ਸੋ ਮੇਰੇ ਖਿਆਲ ਨਾਲ ਸਿੰਜੈਂਟਾ ਬਾਰੇ ਦੱਸਣ ਦੀ ਕਿਸੇ ਨੂੰ ਵੀ ਲੋੜ ਨਹੀਂ ਆ। ਐਕਸਲ, ਟੌਪਿਕ, ਐਮਿਸਟਾਰ, ਚੈਸ ਨਾਂ ਦੀਆਂ ਜਿਹੜੀਆਂ ਦਵਾਈਆਂ ਵਾ, ਤਕਰੀਬਨ ਹਰੇਕ ਜ਼ਿਮੀਂਦਾਰ ਜਾਣਦਾ ਵਾ। ਪਰ ਕੁਝ ਕੁ ਸਾਡੀ ਕੰਪਨੀ ਵੱਲੋਂ ਨਵੇਂ ਪ੍ਰੋਡਕਟ ਲਿਆਂਦੇ ਗਏ ਨੇ ਤੇ ਜਿਨ੍ਹਾਂ ਦੀ ਅੱਜ ਆਪਾਂ ਇੱਥੇ ਲਾਂਚ ਵੀ ਕਰਾਂਗੇ ਜਿਨ੍ਹਾਂ ਨੂੰ, ਤੇ ਕਿਸਾਨ ਭਰਾਵਾਂ ਨਾਲ ਸਾਂਝ ਵੀ ਕਰਾਂਗੇ, ਵੀ ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਵੀ ਇਹਦੀ ਕਦੋਂ ਵਰਤੋਂ ਕਰਨੀ ਆ, ਇਹਦੀ ਡੋਜ਼ ਕੀ ਆ ਤੇ ਕੀ ਕੀ ਫਾਇਦੇ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਲੋਕ ਕੀ ਨਾਮ ਤੇ ਕੀ ਪ੍ਰੋਗਰਾਮ ਹੈ?
ਜੀ, ਮੇਰਾ ਨਾਮ ਹਰਵਿੰਦਰ ਸਿੰਘ ਹੈ ਔਰ ਮੈਂ as a business manager Syngenta India Private Limited 'ਚ ਕੰਮ ਕਰਦਾ ਔਰ ਪੂਰਾ ਜਲੰਧਰ ਰੀਜਨ ਦੇਖਦਾ। ਅੱਜ ਅਸੀਂ ਕਿਸਾਨਾਂ ਵਾਸਤੇ ਇੱਕ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਉਹਨਾਂ ਨੂੰ ਪੂਰੇ ਝੋਨੇ ਦੀ ਫਸਲ ਦੀ ਜਾਣਕਾਰੀ ਦਿੱਤੀ ਹੈ ਤੇ ਸਿੰਜੈਂਟਾ ਦੇ ਜਿਹੜੇ ਨਵੇਂ ਪ੍ਰੋਡਕਟ ਆਏ ਨੇ, ਉਹਨਾਂ ਦੀ ਪੂਰੀ ਜਾਣਕਾਰੀ ਦਿੱਤੀ ਹੈ। ਤੇ ਜਿੰਨੇ ਵੀ ਝੋਨੇ ਦੇ ਵਿੱਚ ਪ੍ਰੋਬਲਮ ਹੁੰਦੀਆਂ ਨੇ ਕਿਸਾਨ ਨੂੰ, ਚਾਹੇ ਉਹ ਪੱਤਾ ਲਪੇਟ ਹੈ, ਗੋਭ ਦੀ ਸੁੰਡੀ ਹੈ ਜਾਂ ਸ਼ੀਥ ਬਲਾਈਟ ਹੈ, ਉਹਨਾਂ ਦੇ ਵਾਸਤੇ ਸਾਡੇ ਜਿਹੜੇ ਨਵੇਂ ਪ੍ਰੋਡਕਟ ਆਏ ਨੇ, ਇਨਸੀਪੀਓ ਆਇਆ ਸਾਡਾ, ਇੱਕ ਰਿਫਲੈਕਟੋਪ ਨਵਾਂ ਪ੍ਰੋਡਕਟ ਆਇਆ, ਉਹਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ। ਪੂਰੀ ਜਾਣਕਾਰੀ ਬਹੁਤ ਅੱਛੀ ਤਰ੍ਹਾਂ ਮਤਲਬ ਕਿ ਫਾਰਮਰਾਂ ਨੇ ਲਈ ਹੈ ਤੇ ਸਾਰਿਆਂ ਨੇ ਮਤਲਬ ਕਿ ਬੋਲਿਆ ਕਿ ਅਸੀਂ ਯੂਜ਼ ਕਰਾਂਗੇ ਔਰ ਇਹਦਾ ਫਾਇਦਾ ਲਾਂਗੇ। ਇਨਸੀਪੀਓ ਇੱਕ ਨਵੀਂ ਟੈਕਨੋਲੋਜੀ ਹੈਗੀ ਹੈ ਜਿਹੜੀ ਪੱਤਾ ਲਪੇਟ ਔਰ ਗੋਭ ਦੀ ਸੁੰਡੀ ਤੇ ਕੰਟਰੋਲ ਕਰਦੀ ਹੈ, ਔਰ ਰਿਫਲੈਕਟੋਪ ਵੀ ਸਾਡੀ ਸਿੰਜੈਂਟਾ ਦੀ ਇੱਕ ਨਵੀਂ ਟੈਕਨੋਲੋਜੀ ਹੈ ਜਿਹੜੀ ਹੈਲਦੀ ਟਿਲਰ ਰੱਖਦੀ ਹੈ, ਯਾਨੀ ਮਤਲਬ ਕਿ ਫਸਲ ਨੂੰ ਪੂਰਾ ਸਵਸਥ ਰੱਖਦੀ ਹੈ ਤੇ ਸ਼ੀਥ ਬਲਾਈਟ ਤੇ 100% ਰੋਕਥਾਮ ਦਿੰਦੀ ਹੈ। ਤੇ ਇਹ ਸਾਡਾ ਅੱਜ ਪ੍ਰੋਗਰਾਮ ਸੀਗਾ ਅਜਨਾਲਾ ਦੇ ਵਿੱਚ, ਉਹ ਅਸੀਂ ਅੱਜ ਇੱਥੇ ਕੀਤਾ। ਤੇ ਬਹੁਤ ਵਧੀਆ ਫਾਰਮਰ ਆਏ ਨੇ ਔਰ ਸਾਰਿਆਂ ਨੇ ਇਹੀ ਬੋਲਿਆ ਕਿ ਅੱਜ ਅਸੀਂ ਮਤਲਬ ਕਿ ਪ੍ਰੋਡਕਟ ਯੂਜ਼ ਕਰਾਂਗੇ ਔਰ ਅਸੀਂ ਫਾਇਦਾ ਲਵਾਂਗੇ। ਆਲਰੇਡੀ ਇਹ ਸਿੰਜੈਂਟਾ ਦੇ ਫਾਰਮਰ ਹੈਗੇ ਨੇ, ਸਿੰਜੈਂਟਾ ਦੇ ਪ੍ਰੋਡਕਟ ਯੂਜ਼ ਕਰਦੇ ਨੇ। ਉਹਨਾਂ ਨੂੰ ਅਸੀਂ ਅੱਜ ਇਹ ਦੱਸਣ ਆਏ ਸੀ ਕਿ ਸਾਡੀ ਨਵੀਂ ਟੈਕਨੋਲੋਜੀ, ਨਵੀਂ ਚੀਜ਼ਾਂ ਕਿਹੜੀਆਂ ਆਈਆਂ। ਉਹਨਾਂ ਤੋਂ ਅਸੀਂ ਇਹਨਾਂ ਨੂੰ ਅਵਗਤ ਕਰਾਇਆ ਤੇ ਉਹਨਾਂ ਨੇ ਮਤਲਬ ਕਿ ਬਹੁਤ ਅੱਛੀ ਜਾਣਕਾਰੀ ਲਈ ਹੈ ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਪੂਰੀ ਜਾਣਕਾਰੀ ਫਸਲ ਦੀ ਦੇਣ ਦੀ ਕੋਸ਼ਿਸ਼ ਕਰੀਏ।
ਹਾਂਜੀ ਸਰ, ਕੀ ਪ੍ਰੋਗਰਾਮ ਹੈ?
आज का सभी लोगों को ਸਤਿ ਸ਼੍ਰੀ ਅਕਾਲ। आज का प्रोग्राम, मेरा नाम वैसे जियाउल हसन है, उत्तराखंड से। और आज जो किसान गोष्ठी रखी गई थी, किसानों को बार बार स्प्रे करना ਪੈਂਦੀ है, तो सिंजेंटा ने आज जो किसान गोष्ठी की थी कि बार बार स्प्रे करना ना पड़े किसानों को, टंकी ज़्यादा ना, खर्चे ज़्यादा ना हो, इसलिए ਨਵੀਂ टेक्नोलॉजी सिंजेंटा ने बताई, रिफ्लेक्ट टॉप, इंसीपियो। रिफ्लेक्ट टॉप जो है, जो शीथ ब्लाइट से परेशानी किसानों को बहुत समस्या होती है, उससे प्रोडक्शन बहुत कम होता है, तो उत्पादन बहुत कम हो जाता है। उसके वास्ते रिफ्लेक्ट टॉप नई केमिस्ट्री निकाली है। उसके बाद पत्ता लपेट गोभ की सुंडी के लिए पीलाजोलिन टेक्नोलॉजी, एक ਨਵੀਂ टेक्नोलॉजी ईजाद की है, तो वो आज जो है यहाँ पर हमने लोगों ने बताई है, जिससे किसानों को बार बार स्प्रे करना ना पड़े। फिर एमिस्टार टॉप और चेस के बारे में आज हम लोगों ने सारा इसका बारे में बताया है कि किसानों को खर्चा कम से कम हो और स्प्रे भी कम से कम हो, और नई टेक्नोलॉजी है जो सिंजेंटा हर साल देती है, तो इस बार भी हमने दी है, जो किसानों के पास ज़्यादा से ज़्यादा लोगों को यूज़ करें और ज़्यादा से ज़्यादा क्या है कि वो ज़्यादा ज़्यादा स्प्रे करने से बचें।
ਰੋਕੇ ਪਿੰਡ ਤੋਂ।